ਹਾਂਜੀ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। PB08 daily vlog channel ਤੇ ਨਵੇਂ ਹੋ, ਚੈਨਲ ਜ਼ਰੂਰ ਸਾਰੇ ਜਾਣੇ ਸਬਸਕ੍ਰਾਈਬ ਕਰੋ। ਲੈ ਵੀ ਲੈ, ਮੱਕੀ ਦੀ ਰੋਟੀ ਖਾਂਦਾ ਆ। ਹਾਂ ਨੰਨੂ, ਮੱਕੀ ਦੀ ਰੋਟੀ ਖਾਣਾ ਓਏ? ਹੈਂ? ਮੱਕੀ ਦੀ ਰੋਟੀ ਲੈ ਵੀ ਨੂਰ ਖਾਂਦੀ ਮੱਕੀ ਦੀ ਰੋਟੀ। ਅੱਜ ਚੱਲਦੀ ਮੱਕੀ ਦੀ ਰੋਟੀ ਹੈ ਮੰਮੀ?
ਅੱਜ ਮੱਕੀ ਦੀ ਰੋਟੀ।
2 ਦਿਨ ਹੋ ਗਏ ਆ ਸਾਗ ਬਣਾਏ ਨੂੰ, ਹੈ ਉਦੋਂ ਦੀ ਬਣਾਈ ਨਹੀਂ, ਤੇ ਅੱਜ ਮੱਕੀ ਦੀ ਰੋਟੀ ਦੁਪਹਿਰ ਨੂੰ ਹੀ, ਦੁਪਹਿਰ ਨੂੰ ਹੀ ਕੰਮ ਮੱਕੀ ਦੀ ਰੋਟੀ ਦਾ ਚੱਲ ਪਿਆ ਜੀ।
ਮੱਕੀ ਦੀ ਰੋਟੀ ਨਾਲ ਸਾਗ ਨਾਲ ਖਾਣਾ ਜੇ।
ਵਧੀਆ ਮੱਕੀ ਉਹ ਦੂਜੀ ਆਹ ਆਟਾ ਸਹੀ ਆ?
ਕੀ? ਹਾਂ, ਸਹੀ ਹੈ, ਠੀਕ ਹੈ।
ਰਾਤੀ ਹੋਰ ਤਰ੍ਹਾਂ ਦੀ ਸੀ, ਰਾਤੀ ਵੀ ਖਾਧੀ ਸੱਚ ਮੱਕੀ ਰੋਟੀ ਇੱਕ ਬਣਾਈ ਸੀਗੀ ਰਾਤੀ ਵੀ, ਹਨਾ?
ਰਾਤੀ ਵੀ ਬਣਾਈ ਸੀਗੀ।
ਤਿੰਨ ਚਾਰ ਹੀ ਬਣਾਈਆਂ ਲੱਗਦਾ।
ਹੁਣ ਵੀ ਮੈਂ ਇਦਾਂ ਹੀ ਬਣਾਉਣੀ, ਬਸ ਦੋ ਤਿੰਨ ਹੀ ਬਣਾਉਣੇ ਜਿਹੜੇ।
ਇੱਕ ਰੋਟੀ ਮੇਲੇ ਬਣਾ ਲਿਓ।
ਇੱਕ ਮੇਲੇ ਬਣਾ ਲਿਓ।
ਬਸ ਠੀਕ ਹੈ।
ਇੱਕ ਜਾਂ ਦੋ।
ਨਹੀਂ।
ਤੇ ਚਾਹ ਵੀ ਇੱਕ ਸਾਈਡ ਤੇ ਰੱਖੀ ਹੋਆ। ਅਦਰਕ ਪਾ ਲਿਆ ਚਾਹ 'ਚ? ਫੇਰ ਹੀ ਸਵਾਦ ਲੱਗਦਾ। ਲੈ ਵੀ ਨਾਲ ਨਾਲ ਇੱਧਰ ਮੱਕੀ ਰੋਟੀ ਤੇ ਨਾਲ ਹੈਗੀ ਇੱਧਰ ਚਾਹ, ਦੋਨੇ ਕੰਮ ਹੁੰਦੇ ਆ ਇੱਧਰ। ਗਮ ਹੀ ਲੱਗੀ ਜਾਂਦੀ ਹੈ ਇਹਨੂੰ, ਗਰਮ ਗਰਮ ਹੀ ਲੱਗੀ ਜਾਂਦੀ ਰੋਟੀ ਹੈ। ਕਿੱਥੇ ਹੱਥ ਤਾਂ ਤੂੰ ਉੱਤੇ ਲਾਉਣ ਡਈ ਆ, ਦੇਖ ਹੱਥ ਤਾਂ ਤੇ ਫੜੀ ਆ, ਦੇਖ ਗਮ ਕਿੱਥੋਂ ਆ? ਸਹੀ ਤਾਂ ਹੈ, ਗਮ ਥੋੜੋ ਪੁੱਤ, ਲੈ ਠੰਡੀ ਤਾਂ ਹੈ। ਹਾਂਜੀ ਗਾਇਸ, ਆਪਾਂ 2-3 ਦਿਨਾਂ ਬਾਅਦ ਅੱਜ ਬਲੌਗ ਪਾਉਣ ਲੱਗੇ ਆ, ਦਿਲ ਨਹੀਂ ਕੀਤਾ ਹੈਗਾ। ਤੇ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰੋ, ਲਾਈਕ ਕਮੈਂਟ ਵੀ ਕਰੋ, ਠੀਕ ਹੈ ਜੀ। PB08 daily vlog channel ਤੇ। ਇੱਧਰ ਆ ਜਾ ਪੁੱਤ, ਆ ਜਾ, ਖਾ ਮੱਕੀ ਰੋਟੀ ਖਾ ਆਪਣੀ।
ਮੱਕੀ ਦੀ ਰੋਟੀ ਖਾ ਕੇ ਆਓ, ਚਲੋ ਖਾ ਲਓ ਜਾ ਕੇ।
ਆਏ ਨੂਰ ਇੱਥੇ ਮੱਕੀ ਰੋਟੀ ਛੱਡ ਕੇ ਚਲ ਗਈ ਆ। ਆਇਆ ਇੱਧਰ, ਲੂਣ ਪਾਇਆ ਵਿੱਚ ਮਾੜਾ ਮਾੜਾ ਤੇ ਨਾਲ ਚਾਹ, ਬਹੁਤ ਸਵਾਦ ਲੱਗਣੀ। ਆਇਆ ਇੱਧਰ, ਆਇਆ ਆਇਆ, ਬਿੱਲੀ ਦਾ ਆਇਆ ਨਾ, ਆਇਆ ਆਇਆ, ਹਾਂ ਦੇ, ਆ ਜਾ ਫੇ, ਆ ਜਾ ਆ ਜਾ ਆ ਜਾ, ਮੈਂ ਮਾਰੂਗਾ ਬਿੱਲੀ ਨੂੰ, ਆਇਆ ਆਇਆ ਆਇਆ।
ਬਿੱਲੀ ਨੂੰ ਮਾਰਾਂਗੇ ਆਪਾਂ। ਆਜਾ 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 ਆਜਾ, ਰੋਟੀ ਖਾ ਲਾ, ਰੋਟੀ ਖਾ ਲਾ। ਲੈ ਵੀ ਨੂਰ ਚਾਹ ਵੀ ਪੀਂਦੀ ਆ ਤੇ ਰੋਟੀ ਵੀ ਖਾਂਦੀ ਨਾਲ। ਓ ਹਾਂ, ਪੀ ਲੋ ਪੀ ਲੋ ਪੀ ਲੋ, ਸਾਰੀ ਪੀ ਲੋ ਸਾਰੀ। ਲੋ ਜੀ ਗਾਇਸ, ਆਪਾਂ ਵੀ ਹੁਣ ਚਾਹ ਪੀਣ ਲੱਗੇ ਆ ਤੇ ਰੋਟੀ ਖਾਣ ਲੱਗੇ ਆ ਨਾਲ। ਤੇ ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ। ਲੋ ਜੀ, ਆਪਾਂ ਨੂੰ ਮਿਲਿਆ ਸੀਗਾ ਪਿੰਡ ਹਰੀਪੁਰਾ ਤੇ ਆਪਾਂ ਹੁਣ ਚੱਲੇ ਹੈਗੇ ਆ ਇਹਦੀ ਗੱਡੀ ਸਹੀ ਕਰਾਉਣ। ਪਹਿਲਾਂ ਆਪਾਂ ਦੁਕਾਨ ਤੇ ਰੁਕੇ ਸੀਗੇ ਤੇ ਹੁਣ ਆਪਾਂ ਗੱਡੀ ਸਹੀ ਕਰਾਵਾਂਗੇ। ਤੇ ਕੱਲ੍ਹ ਨੂੰ ਇਹਨਾਂ ਭਾਜੀ ਹੁਣਾਂ ਨੇ ਜਾਣਾ ਆ ਬਾਬੇ ਦੇ, ਬਾਬੇ ਬਾਲਕ ਨਾਥ, ਤੇ ਗੱਡੀ ਸਹੀ ਕਰਾ ਲਈਏ ਕਹਿੰਦਾ। ਮੈਂ ਕਿਹਾ ਚਲੋ ਫਿਰ ਚੱਲਦੇ ਆਪਾਂ ਨਾਲ। ਲੋ ਜੀ, ਆਪਾਂ ਆ ਗਏ ਗੱਡੀ ਸਹੀ ਕਰਾਉਣ। ਮਕੈਨਿਕ ਤੋਂ ਪਹੁੰਚ ਗਏ ਆ। ਲੋ ਜੀ, ਗੱਡੀ ਲਾਤੀ ਆਪਾਂ ਡੰਪ ਤੇ। ਹੁਣ ਚੈੱਕ ਕਰਕੇ ਤੇ ਦੱਸਣਗੇ, ਕਹਿੰਦੇ ਐਕਸਲ ਪੈਣੇ ਆ। ਲੋ ਜੀ ਗਾਇਸ, ਆਪਾਂ ਹੁਣ ਚੱਲੇ ਹੈਗੇ ਆ ਆਪਣੇ ਸਮਾਨ ਲੈਣ ਗੱਡੀ ਦਾ ਤੇ ਗੱਡੀ ਆਪਾਂ ਖੜੀ ਕਰ ਦਿੱਤੀ ਆ ਉੱਥੇ, ਆਪਾਂ ਹੁਣ ਜਾਂਦੇ ਆ। ਲੋ ਜੀ, ਆਪਾਂ ਹੁਣ ਮੋਟਰਸਾਈਕਲ ਤੇ ਜਾਂਦੇ ਆ ਤੇ ਆਪਾਂ ਹੁਣ ਸਪੇਅਰ ਪਾਰਟ ਦੀ ਦੁਕਾਨ ਤੇ ਜਾਣਾ ਤੇ ਉੱਥੇ ਜਾ ਕੇ ਸਮਾਨ ਲੈਂਦੇ ਆ ਤੇ ਦੇਖਦੇ ਕੀ ਕੀ ਪੈਣ ਵਾਲਾ ਗੱਡੀ ਦਾ, ਕਿਹੜਾ ਸਮਾਨ ਮੰਗਾਇਆ। ਪਹੁੰਚ ਗਏ ਆਪਾਂ ਮਕੈਨਿਕ ਦੀ ਦੁਕਾਨ ਤੇ। ਲੋ ਜੀ, ਪਹੁੰਚ ਗਏ ਸਪੇਅਰ ਪਾਰਟ ਦੀ ਦੁਕਾਨ ਤੇ।
ਦੁਕਾਨ ਮੈਂ ਭੂਪ ਨੂੰ ਆਇਆ।
ਹਾਂਜੀ ਗਾਇਸ, ਆਪਾਂ ਨੂੰ ਨਾ ਐਕਸਲ ਮਿਲੇ ਨਹੀਂ ਸੀਗੇ ਤੇ ਆਪਾਂ ਹੁਣ ਜਾਵਾਂਗੇ ਦੂਜੀ ਦੁਕਾਨ ਤੇ, ਪਰਲੀ ਤੇ। ਇੱਧਰ ਐਕਸਲ ਪਏ ਆਏ ਸੀ ਪਰ ਇੱਕ ਮਿਲਦਾ ਸੀਗਾ। ਆਪਾਂ ਨੂੰ ਚਾਹੀਦੀ ਜੋੜੀ ਐਕਸਲ ਦੀ। ਲੋ ਜੀ, ਪਹੁੰਚ ਗਏ ਆਪਾਂ ਦੂਜੀ ਦੁਕਾਨ ਤੇ। ਹਰੀ, ਫੋਨ ਵੱਜਦਾ ਤੇਰਾ। ਗਾਇਸ ਪਹੁੰਚ ਗਏ। ਤੇ ਹੁਣ ਕੈਂਸਲ ਹੋ ਪਾਉਣੇ?
ਨਹੀਂ ਨਹੀਂ।
ਐਕਸਲ ਕੱਲ੍ਹ ਨੂੰ ਪਾਉਣੇ।
ਹੋ ਗਿਆ ਕੰਮ।
ਲੋ ਜੀ, ਲੱਗੇ ਆ ਭਾਜੀ ਹੁਣ ਸਹੀ ਕਰਨ।
ਹੋ ਗਈ ਗੱਡੀ ਸੈੱਟ।
ਕੱਲ੍ਹ ਨੂੰ ਜਾਣਾ ਭਾਜੀ ਹੁਣਾਂ ਨੇ, ਹਰੀ ਹੁਣਾਂ ਨੇ ਬਾਬੇ ਦੇ। ਇਹਨਾਂ ਦਾ ਚੈਨਲ ਹੈਗਾ ਆ ਹੈਰੀ ਸਟੂਡੀਓ YouTube ਤੇ, ਸਾਰੇ ਜਣੇ ਸਬਸਕ੍ਰਾਈਬ ਕਰ ਲਓ।
ਹਾਂਜੀ ਗਾਇਜ਼, ਆਪਾਂ ਹੁਣ ਗੱਡੀ ਸਹੀ ਕਰਾ ਲਈ ਆ ਤੇ ਆਪਾਂ ਹੁਣ ਜਾਂਦੇ ਆ। ਮਾੜੀ ਮਾੜੀ ਧੁੰਦ ਪੈਣ ਲੱਗ ਪਈ ਆ ਤੇ ਸਾਰਿਆਂ ਨੂੰ ਬੇਨਤੀ ਆ ਕਿ ਧੁੰਦ ਦੇ ਵਿੱਚ ਹੌਲੀ ਹੌਲੀ ਗੱਡੀ ਚਲਾਇਆ ਕਰੋ ਧਿਆਨ ਦੇ ਨਾਲ। ਕਿ ਆਦਮਪੁਰ ਨੂੰ ਜਾਂਦੇ ਸੀਗੇ ਫੋਰਚੂਨਰ ਦੇ ਵਿੱਚ ਤੇ ਉਹ ਗੱਡੀ ਨਹਿਰ ਦੇ ਵਿੱਚ ਡਿੱਗ ਗਈ ਸੀਗੀ, ਵੀਡੀਓ ਦੇਖੀ ਸੀ ਮੈਂ ਵੀ। ਤੇ ਸਾਰਿਆਂ ਨੂੰ ਬੇਨਤੀ ਆ ਕਿ ਧੁੰਦ ਦੇ ਵਿੱਚ ਗੱਡੀ ਧਿਆਨ ਦੇ ਨਾਲ ਹੌਲੀ ਹੌਲੀ ਚਲਾਇਆ ਕਰੋ। ਖਾਸ ਕਰਕੇ ਲਾਈਟਾਂ ਬਹੁਤ ਪੈਂਦੀਆਂ ਨਾ ਅੱਖਾਂ ਦੇ ਵਿੱਚ, ਫਿਰ ਪਤਾ ਨਹੀਂ ਲੱਗਦਾ ਹੈਗਾ। ਬਾਕੀ ਤੁਸੀਂ ਸਾਡੀ ਵੀਡੀਓ ਨੂੰ ਜੁੜੇ ਰਹੋ ਵਲੌਗ ਵੇਖਣ ਲਈ। ਹੁਣ ਆਪਾਂ ਜਾ ਰਹੇ ਭੋਗਪੁਰ ਨੂੰ। ਲੋ ਜੀ, ਮੈਂ ਤਾਂ ਹਰੀ ਭਾਜੀ ਆ ਜਾਂਦੇ ਆਪਾਂ ਭੋਗਪੁਰ ਨੂੰ। ਤੇ ਹਰੀ ਭਾਜੀ, ਆਪਣੇ ਚੈਨਲ ਦਾ ਨਾਮ ਦੱਸਣਾ ਸੀਗਾ ਮਾੜਾ ਜਿਹਾ ਸਾਰਿਆਂ ਨੂੰ। ਪਤਾ ਹੀ ਆ ਸਾਰਿਆਂ ਨੂੰ। ਕੀ ਹੈ? Harry studio. Harry studio ਭਾਈ ਹੋਰਾਂ ਦਾ YouTube channel ਆ। ਠੀਕ ਆ ਜੀ, ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਲੋ ਜੀ, ਆਪਾਂ ਹੁਣ ਆ ਗਏ ਹੈਗੇ ਆ ਜਿੰਦੀ ਭਾਈ ਤੋਂ ਇੱਥੇ।
ਸ਼ੀਸ਼ਾ ਤਾਂ ਹੁਣ ਤਾਂ ਹੀ ਚਾਹੀਦਾ।
ਆਪਾਂ ਤੁਹਾਨੂੰ ਬੈੱਡ ਦਿਖਾਉਨੇ ਆ ਨਵੇਂ ਨਵੇਂ।
ਮੈਂ ਤਾਂ ਦਸ ਫਿਰ ਚੱਲ
ਲੋ ਜੀ, ਨਵੇਂ ਨਵੇਂ ਬੈੱਡ, ਗੱਦੇ।
ਵਿਹਲਾ ਹੀ ਆ, ਹਾਲੇ ਤਾਂ ਕੋਈ ਚੀਜ਼ ਨਹੀਂ ਵਿਕਦੀ ਹੋਣੀ। 1 ਰੁਪਈਆ ਨਹੀਂ, ਮੈਂ ਤਾਂ 500 ਮਿੰਟ ਵਿੱਚ ਚੱਲ ਗਿਆ।
ਸੰਧੂ। ਨਵੇਂ ਨਵੇਂ ਬੈੱਡ ਤੇ ਨਵੀਂ ਨਵੀਆਂ ਰਜਾਈਆਂ। ਜੇ ਕਿਸੇ ਨੇ ਲੈਣੀਆਂ ਹੋਣ ਤੇ ਰਵਿਦਾਸ ਨਗਰ ਮਿਲੋ। ਲੋ ਜੀ ਗਾਇਸ, ਆਪਾਂ ਹੁਣ ਤੁਰ ਪਏ ਹਾਂ ਘਰ ਨੂੰ। ਅੱਗੇ ਦੇਖੋ, ਧੁੰਦ ਚ ਨਹੀਂ ਉਹ ਗੱਡੀ ਚਲਾਉਣ ਪਤਾ ਲੱਗਦਾ ਬਾਬਾ। ਰਾਤੀ ਵੀ ਕਦੇ ਧੁੰਦ ਇੰਨੀ ਪੈ ਗਈ ਆ ਮਿੰਟੋ ਮਿੰਟੀ।
ਰਾਤੀ ਕਿੱਥੇ ਗਿਆ?
ਇਹ ਜਿਹਾ ਨਹੀਂ ਬਣਿਆ ਜਾਂਦਾ। ਹਾਂ।
ਤਾਰ।